ਸਾਨੂੰ ਵਾਰ-ਵਾਰ ਪੁਲਿਸ ਕਹਿ ਰਹੀ ਹੈ ਵੀ ਤੁਸੀਂ ਕੰਮ ਹੀ ਨਹੀਂ ਕਰਨਾ ਹੈਗਾ, ਉੱਧਰ ਜਾਣਾ ਨਹੀਂ ਹੈਗਾ, ਸਾਨੂੰ ਅੰਦਰ ਰੋਕਿਆ ਜਾ ਰਿਹਾ ਹੈ। ਹਾਲਾਂਕਿ ਅਸੀਂ ਜਿੱਤੇ ਹੋਏ ਧਿਰ ਆਂ ਤੇ ਸਾਨੂੰ ਕਹਿ ਰਹੇ ਨੇ ਤੁਹਾਡੇ ਤੇ ਵੀ 751 ਕਰਾਂਗੇ, 750 ਕਰਾਂਗੇ, ਜੋ ਵੀ ਉਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਸਾਨੂੰ ਅੰਦਰ ਤਾੜਿਆ ਪਿਆ ਉਹਨਾਂ ਨੇ। ਜਿਹੜੀ ਗੁਰੂ ਨਾਨਕ ਦੇਵ ਟਰੱਸਟ ਦੇ ਸੇਵਾ ਕਰਦੇ ਸੀ ਪਹਿਲਾਂ, ਹੁਣ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ ਤੇ ਜੋ ਜੱਜਮੈਂਟ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਵੀ ਹਾਰੀ ਹੋਈ ਧਿਰ ਸਾਨੂੰ ਹੈਰਾਨ ਨਾ ਕਰੇ, ਤੰਗ ਨਾ ਕਰੇ, ਜਿਹੜਾ ਕਿ ਉਹ ਤੰਗ ਕਰ ਰਹੇ ਨੇ ਵਾਰ-ਵਾਰ, ਤਾਂ ਕਰਕੇ ਇਹ ਕਾਨਫਰੰਸ ਰੱਖੀ ਹੈ।
ਕੀ ਤੰਗ ਕਰ?
15 ਸਾਲ ਤਾਂ ਬਤੌਰ ਟਰੱਸਟੀ ਉਹ ਗੁਰਦੁਆਰੇ ਦੀ ਸੇਵਾ ਕਰਦਾ ਰਿਹਾ। ਹੁਣ ਉਹ 15 ਸਾਲ ਬਾਅਦ ਕਹਿਣ ਲੱਗਾ, ਜਦ ਉਹਨੇ ਟਰੱਸਟੀ ਤੋਂ ਕੱਢਤਾ, ਰਿਕਾਰਡ ਬੋਲਦਾ ਹੈ, ਟਰੱਸਟੀ ਤੋਂ ਕੱਢਤਾ, ਉਹ ਕਹਿੰਦਾ ਜੀ ਮੈਂ ਹੀ ਮਾਲਕ ਹਾਂ। 15 ਸਾਲ ਬਾਅਦ ਕਹਿਣ ਲੱਗਾ ਮੈਂ ਮਲਕੀਅਤ, ਮੈਂ ਮਾਲਕ ਹਾਂ ਇਕੱਲਾ, ਵਸੀਅਤ ਦੀ ਬੁਨਿਆਦ ਤੇ। ਮੁਕੱਦਮਾ ਕੀ ਕੀਤਾ ਵੀ ਜੀ ਸਿਰ ਨੰਬਰ ਨਾਲ ਵਸੀਅਤ ਹੈ, ਮੈਂ ਮਾਲਕ ਹਾਂ ਪ੍ਰਾਪਰਟੀ ਦਾ। ਐਸਾ ਕਿੰਨੇ 25 ਗੁਰਦੁਆਰੇ ਨੇ।
ਟਰੱਸਟ ਜਿਵੇਂ ਬਣਿਆ, ਮੈਂ ਵੀ ਮੈਂਬਰ ਸੀ, 14 ਤੱਕ ਉਹ ਚੱਲਦਾ ਰਿਹਾ। ਜਦੋਂ ਖਾਮਖਾਹ ਬਿਨਾਂ ਮਤਲਬ ਵੀ ਕਰਨ ਲੱਗ ਗਏ ਇੱਥੇ, ਫਿਰ ਅਸੀਂ ਉਹਨਾਂ ਨੂੰ ਚੈਲੰਜ ਕਰ ਦਿੱਤਾ। ਹਾਂਜੀ, ਉਹ ਵਸੀਅਤ ਦੇ ਨਾਂ ਤੇ ਚਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ, ਕੇਸ ਜਿੱਤ ਗਏ ਜਾਂ ਅਸੀਂ ਹਾਰ ਗਏ, ਉਹ ਅਸੀਂ ਕੇਸ ਅੱਗੇ ਪਾ ਦਿੱਤਾ। ਜਾ ਕੇ ਇੱਥੇ ਆ ਕੇ ਸਾਨੂੰ ਆ ਕੇ ਚਾਬੀਆਂ ਦੇ ਦਿਓ ਜੀ। ਮੈਂ ਕਿਹਾ ਗੁਰੂ ਘਰ ਦੀਆਂ ਚਾਬੀਆਂ ਕਿਵੇਂ ਦੇ ਦਈਏ ਅਸੀਂ?
ਬਿਲਕੁਲ ਇਹ ਬਾਬਾ ਜੀ ਕੋਲੋਂ ਹੀ ਆਏ ਹੈਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਤੇ ਸਾਡੇ ਪੁਲਿਸ ਜ਼ਿਆਦਾ ਜਿਹੜੇ ਹੈਗੇ ਆ, ਵੈਸੇ ਪੁਲਿਸ ਸੈਕੂਲਰ ਹੈਗੀ, ਪਰ ਜ਼ਿਆਦਾ ਸਿੱਖ ਧਰਮ ਦੇ ਵਿੱਚ ਜਿਹੜਾ ਸ਼ਰਧਾ ਰੱਖਣ ਵਾਲੇ ਹੈਗੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਉਨਾ ਹੀ ਮੰਨਦੇ ਆ ਜਿੰਨੇ ਕਿ ਆਮ ਸਿੱਖ। ਅਸੀਂ ਆਮ ਸਿੱਖ ਪਰਿਵਾਰਾਂ ਚੋਂ ਹੀ ਹੈਗੇ ਹਾਂ।
ਸਵੇਰ ਦੇ ਵੀ ਤੁਸੀਂ ਇੱਧਰ ਬੈਠੇ ਹੋ, ਲੋਕੀ ਕਲਾਕਾਰ ਬਣ ਕੇ ਆਏ ਨੇ, ਸੱਦੇ ਇੱਧਰ ਬੈਠੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਇੱਕ ਗੁਰੂ ਨਾਨਕ ਦੇਵ ਟਰਸਟ ਬਣਾਇਆ ਸੀਗਾ 2002 'ਚ। ਸਾਰੀ ਪ੍ਰਾਪਰਟੀ ਟਰਸਟ ਦੇ ਨਾਂ ਕਰਾਤੀ ਸੀਗੀ। ਕਸ਼ਮੀਰਾ ਸਿੰਘ ਜੀ ਨੇ ਕੇਸ ਟਰਸਟ ਦੇ ਖਿਲਾਫ ਪਾਇਆ ਤੇ ਜੱਜਮੈਂਟ ਆਈ ਹੈ 8 ਸਾਲਾਂ ਬਾਅਦ, ਤੇ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਹੈ, ਉਹ ਵਕੀਲ ਸਾਹਿਬ ਦੱਸਣਗੇ, ਆਪ ਆਏ ਨਾਲ। ਤੇ ਅਸੀਂ ਤੇ ਜੋੜੀ ਗੁਰੂ ਨਾਨਕ ਦੇਵ ਟਰਸਟ ਦੇ ਸੇਵਾ ਕਰਦੇ ਸੀ ਪਹਿਲਾਂ, ਹੁਣ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਤੇ ਜੋ ਜੱਜਮੈਂਟ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਵੀ ਹਾਰੀ ਹੋਈ ਧਿਰ ਸਾਨੂੰ ਹੈਰਾਨ ਨਾ ਕਰੇ, ਤੰਗ ਨਾ ਕਰੇ, ਜਿਹੜਾ ਕਿ ਉਹ ਤੰਗ ਕਰ ਰਹੇ ਨੇ ਵਾਰ-ਵਾਰ, ਤਾਂ ਕਰਕੇ ਇਹ ਕਾਨਫਰੰਸ ਰੱਖੀ ਹੈ।
ਕੀ ਤੰਗ ਕਰ ਰਹੇ ਨੇ?
ਬਾਹਰੋਂ ਆ ਕੇ ਬੰਦੇ, ਜੇ ਅਸੀਂ ਖੇਤੀ 'ਚ ਜਾਂਦੇ ਹਾਂ ਤਾਂ ਤੰਗ ਕਰਦੇ ਆ, ਲੰਗਰ 'ਚ ਜਾਂਦੇ ਹਾਂ ਤਾਂ ਤੰਗ ਕਰਦੇ ਨੇ, ਵੀ ਸਾਨੂੰ ਕਿਸੇ ਕੋਈ ਕੰਮ ਚੱਲਣ ਨਹੀਂ ਦੇ ਰਹੇ ਸਾਡਾ।
ਕੋਈ ਪੁਲਿਸ ਦਾ ਸਹਿਯੋਗ ਮਿਲਿਆ ਜੀ ਤੁਹਾਨੂੰ ਹੁਣ ਤੱਕ?
ਨਹੀਂ ਜੀ, ਸਾਨੂੰ ਵਾਰ-ਵਾਰ ਪੁਲਿਸ ਕਹਿ ਰਹੀ ਹੈ ਵੀ ਤੁਸੀਂ ਕੰਮ ਹੀ ਨਹੀਂ ਕਰਨਾ ਹੈਗਾ, ਉੱਧਰ ਜਾਣਾ ਨਹੀਂ ਹੈਗਾ, ਸਾਨੂੰ ਅੰਦਰ ਰੋਕਿਆ ਜਾ ਰਿਹਾ ਹੈ। ਹਾਲਾਂਕਿ ਅਸੀਂ ਜਿੱਤੇ ਹੋਏ ਧਿਰ ਆਂ ਤੇ ਸਾਨੂੰ ਕਹਿ ਰਹੇ ਨੇ ਤੁਹਾਡੇ ਤੇ ਵੀ 751 ਕਰਾਂਗੇ, 750 ਕਰਾਂਗੇ, ਜੋ ਵੀ ਉਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਸਾਨੂੰ ਅੰਦਰ ਤਾੜਿਆ ਪਿਆ ਉਹਨਾਂ ਨੇ।
ਫਿਰ
ਇਸ ਦੇ ਪਿੱਛੇ ਮਨਸ਼ਾ ਕਿਸ ਦੀ ਲੱਗਦੀ ਹੈ ਜੀ, ਕੀ ਕਾਰਨ ਆ?
ਮਨਸਾ ਤੇ ਹੁਣ ਕਸ਼ਮੀਰਾ ਸਿੰਘ ਜੀ ਨੇ ਕੇਸ ਪਾਇਆ ਸੀਗਾ ਟਰਸਟ ਦੇ ਖਿਲਾਫ, ਪ੍ਰਾਪਰਟੀ ਆਪਣੇ ਉਹ ਕਹਿ ਰਿਹਾ ਸੀ ਮੇਰੇ ਨਾਂ ਹੋਣੀ ਚਾਹੀਦੀ ਆ, ਤੇ ਹੁਣ ਵੀ ਉਹੀ ਬੈਠਾ, ਬਾਕੀ ਹੁਣ ਇਹ ਨਹੀਂ ਪਤਾ ਮਗਰ ਉਹਦੇ ਕੌਣ ਹੈ, ਕੀ ਹੈ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਿਹੜੀਆਂ ਗੋਲਕਾਂ ਨੇ, ਜੋ ਗੁਰੂ ਘਰ ਦੀ ਮਾਇਆ, ਉਹ ਅਸੀਂ ਗੁਰੂ ਨਾਨਕ ਦੇਵ ਟਰੱਸਟ ਦੇ ਮੈਂਬਰ ਸਾਰੇ ਰਲ ਕੇ ਚਲਾਈਏ, ਕੰਮ ਕਰੀਏ। ਉਹਦੇ ਕਰਕੇ ਸਾਨੂੰ ਉੱਧਰ ਜਾਣ ਹੀ ਨਹੀਂ ਦੇ ਰਿਹਾ, ਪ੍ਰਸ਼ਾਸਨ ਹੀ ਨਹੀਂ ਜਾਣ ਦੇ ਰਿਹਾ ਹੈਗਾ। ਜੀ, ਅਸੀਂ ਪਹਿਲਾਂ ਵੀ ਚਲਾ ਰਹੇ ਹਾਂ, ਪਰ ਫਿਰ ਵੀ ਉਹ ਜਿਹੜੀਆਂ ਗੋਲਕਾਂ ਸੀਗੀਆਂ, ਜੋ ਵੀ ਮਾਇਆ ਸੀਗੀ, ਉਹ ਸਾਰੀ ਆਪ ਰੱਖੀ ਜਾ ਰਹੀ ਕਮੇਟੀ, ਧੱਕੇ ਨਾਲ ਆਣ ਕੇ ਧੱਕਾ ਹੋ ਰਿਹਾ ਸਾਡੇ ਨਾਲ।
ਤੇ ਇਹ ਵੀ ਅਦਾਲਤ ਦਾ ਜਿਹੜਾ ਫੈਸਲਾ ਆਇਆ, ਉਹ ਫੈਸਲੇ ਦੀ ਤੋਹੀਨ ਨਹੀਂ ਹੋਣੀ ਚਾਹੀਦੀ। ਫੈਸਲਾ ਅਦਾਲਤ ਨੇ ਕਰਤਾ। ਕਸ਼ਮੀਰਾ ਸਿੰਘ ਕਹਿੰਦਾ ਮੈਂ ਇਕੱਲਾ ਮਾਲਕ ਹਾਂ ਇਸ ਜਾਇਦਾਦ ਦਾ, ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ। ਪਹਿਲੀ ਗੱਲ, ਉਹ ਕਹਿੰਦੇ ਮੇਰੇ ਨਾਲ ਵਸੀਅਤ ਕਰ ਗਏ ਸੰਤ ਸੁਖਦੇਵ ਸਿੰਘ। ਉਹ ਸੰਤ ਸੁਖਦੇਵ ਸਿੰਘ ਆਪਣੇ ਜਿਉਂਦੇ ਜੀ ਟਰਸਟ ਕ੍ਰੀਏਟ ਕਰ ਗਏ ਇੱਕ ਤਾਂ। ਉਹ ਕਹਿੰਦੇ ਜੀ ਟਰਸਟ ਵੀ ਜਾਅਲੀ ਹੈ, ਵੀ ਟਰਸਟ ਹੀ ਨਹੀਂ ਕ੍ਰੀਏਟ ਕੀਤਾ ਉਹਨਾਂ ਨੇ ਕੋਈ। ਅਦਾਲਤ ਨੇ ਕਹਿਤਾ ਇਹ ਝੂਠ ਬੋਲਦਾ, ਟਰਸਟ ਕ੍ਰੀਏਟ ਕੀਤਾ ਹੋਇਆ। ਸੰਤ ਸੁਖਦੇਵ ਸਿੰਘ ਜਿਹੜੀ ਟਰਸਟ ਬਣਾ ਕੇ ਗਏ ਨੇ, ਉਹਦੇ 'ਚ ਰਾਜਾ ਨਰਿੰਦਰ ਸਿੰਘ ਨਾਭੇ ਤੋਂ ਕੈਬਨਿਟ ਮਿਨਿਸਟਰ ਰਹੇ, ਸੁਰਜੀਤ ਸਿੰਘ ਰੱਖੜਾ, ਉਹਦੇ 'ਚ 15 ਬੰਦੇ ਟਰਸਟੀ ਹੈ ਔਰ ਉਹ 'ਚ ਇੱਕ ਕਸ਼ਮੀਰਾ ਸਿੰਘ ਵੀ ਟਰਸਟੀ ਹੈ, ਜਿਹਦੇ ਤੇ ਟਰਸਟ ਡੀਡ ਤੇ ਦਸਤਖਤ ਹੈ ਉਹਦੇ। ਔਰ ਉਹ ਟਰਸਟ ਡੀਡ ਜਿਹੜੀ ਹੈ ਜ਼ਬਾਨੀ ਨਹੀਂ ਹੈ, ਰਜਿਸਟਰਡ ਡਾਕੂਮੈਂਟ ਹੈ, ਜਿਹਤੇ ਸਰ ਨਰਿੰਦਰ ਸਿੰਘ ਬਾਬਾ ਜੀ ਦੇ, ਉਹਨਾਂ ਦੇ ਵੀ ਦਸਤਖਤ, ਇਹ ਵੀ ਟਰਸਟੀ ਹੈ। ਸੁਰਿੰਦਰ ਸਿੰਘ, ਬਾਬੂ ਸਿੰਘ, ਬਹੁਤ ਬਹੁਤ ਬੰਦੇ ਟਰਸਟੀ ਨੇ ਸਾਰੇ, ਜਿਨ੍ਹਾਂ ਨੂੰ ਆਪਣੇ ਜਿਉਂਦੇ ਮੇਰੀ ਪ੍ਰਾਪਰਟੀ ਹੈ, ਮੈਂ ਟਰਸਟ ਕ੍ਰੀਏਟ ਕਰਤਾ, ਟਰਸਟ ਸਾਂਭੇਗਾ ਪ੍ਰਾਪਰਟੀ। ਉਹਨਾਂ ਨੇ ਜਿਉਂਦੇ ਜੀ ਪਹਿਲਾਂ ਵਸੀਅਤ ਕੀਤੀ, ਉਹਨਾਂ ਨੇ ਆਪਣੀ ਪ੍ਰਾਪਰਟੀ ਟਰਸਟ ਬਣਾਤੀ ਸੰਤ ਸੁਖਦੇਵ ਸਿੰਘ ਜੀ ਨੇ। ਟਰਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਸੀਅਤ ਕੈਂਸਲ ਵੀ ਕਰੀ ਰਜਿਸਟਰਡ। ਉਹ ਕਹਿੰਦੇ ਜੀ ਵਸੀਅਤ ਹੀ ਨਹੀਂ ਕੈਂਸਲ ਹੋਈ, ਇਹ ਵੀ ਜਾਅਲੀ ਹੈ। ਆਪਣੀ ਪ੍ਰਾਪਰਟੀ ਕਹਿਣ ਲੱਗਾ ਜੀ ਮੇਰੀ ਪ੍ਰਾਪਰਟੀ ਹੈ। ਇੱਕ 15 ਸਾਲ ਤਾਂ ਬਤੌਰ ਟਰਸਟੀ ਉਹ ਗੁਰਦੁਆਰੇ ਦੀ ਸੇਵਾ ਕਰਦਾ ਰਿਹਾ। ਹੁਣ ਉਹ 15 ਸਾਲ ਬਾਅਦ ਕਹਿਣ ਲੱਗਾ, ਜਦ ਉਹਨੇ ਟਰਸਟੀ ਤੋਂ ਕੱਢਤਾ, ਰਿਕਾਰਡ ਬੋਲਦਾ ਹੈ, ਟਰਸਟੀ ਤੋਂ ਕੱਢਤਾ, ਉਹ ਕਹਿੰਦਾ ਜੀ ਮੈਂ ਹੀ ਮਾਲਕ ਹਾਂ। 15 ਸਾਲ ਬਾਅਦ ਕਹਿਣ ਲੱਗਾ ਮੈਂ ਮਲਕੀਅਤ, ਮੈਂ ਮਾਲਕ ਹਾਂ ਇਕੱਲਾ, ਵਸੀਅਤ ਦੀ ਬੁਨਿਆਦ ਤੇ। ਮੁਕੱਦਮਾ ਕੀ ਕੀਤਾ ਵੀ ਜੀ ਵਸੀਅਤ ਨੰਬਰ ਨਾਲ ਵਸੀਅਤ ਹੈ, ਮੈਂ ਮਾਲਕ ਹਾਂ ਪ੍ਰਾਪਰਟੀ ਦਾ ਐਸਾ। ਕਿੰਨੇ 25 ਗੁਰਦੁਆਰੇ ਨੇ, ਇੱਕ ਵੀ ਨਹੀਂ ਹੈ। ਇੱਕ ਇੱਥੇ ਦਾ ਗੁਰਦੁਆਰਾ ਨਹੀਂ ਹੈ, ਕਰਨਾਲ ਹੈ, ਹਰਿਆਣੇ 'ਚ ਹੈ, ਯੂਪੀ 'ਚ ਹੈ, ਸਾਰੇ ਪੰਜਾਬ 'ਚ ਬਹੁਤ ਨੇ। ਇਹ ਤਾਂ ਸੰਤ ਸੁਖਦੇਵ ਸਿੰਘ ਦੀ ਜਿਹੜੀ ਉਹਨਾਂ ਨੇ ਪ੍ਰਾਪਰਟੀ, ਔਰ ਇਹ ਮੁਖਤਿਆਰ ਵੀ ਰਿਹਾ ਉਹਨਾਂ ਦਾ, ਸੰਤ ਸੁਖਦੇਵ ਸਿੰਘ ਜੀ ਦਾ। ਉਹ ਸਾਰੇ ਰਿਕਾਰਡ ਅਦਾਲਤ 'ਚ ਲੱਗਣ ਦੇ ਬਾਵਜੂਦ ਅਦਾਲਤ ਨੇ ਕਹਿਤਾ ਵੀ ਟਰਸਟ ਦੀ ਪ੍ਰਾਪਰਟੀ ਹੈ, ਇਹ ਟਰਸਟ ਦੇ ਕਬਜ਼ਾ ਹੈ, ਟਰਸਟ ਦੇ ਨਾਂ ਤੇ ਇੰਤਕਾਲ ਹੈ, ਟਰਸਟ ਦੇ ਨਾਂ ਤੇ ਜਮ੍ਹਾਂਬੰਦੀਆਂ ਨੇ, ਟਰਸਟ ਦੇ ਨਾਂ ਤੇ ਗਿਰਦੌਰੀਆਂ ਨੇ। ਕਸ਼ਮੀਰੇ ਦੇ ਨਾਂ ਤੇ ਕੋਈ ਗਿਰਦੌਰੀ ਜਮ੍ਹਾਂਬੰਦੀ ਨਹੀਂ ਹੈ। ਇਹ ਮੇਰੇ ਕੋਲ ਤਾਂ 2019 'ਚ ਆਏ ਨੇ, ਇਹ 2016-17 'ਚ ਕਸ਼ਮੀਰ ਸਿੰਘ ਨੇ ਮੁਕੱਦਮਾ ਕੀਤਾ ਪਹਿਲਾਂ ਵੀ ਜੀ ਇਸ ਪ੍ਰਾਪਰਟੀ ਦਾ ਮੈਂ ਮਾਲਕ ਹੈ, ਮੇਰਾ ਕਬਜ਼ਾ ਹੈ।
ਅਦਾਲਤ ਨੇ ਕਹਿਤਾ ਨਾ ਤੁਸੀਂ ਮਾਲਕ ਹੋ, ਨਾ ਤੁਸੀਂ ਕਾਬਜ਼ ਹੋ। ਅੱਛਾ, ਇਹਨਾਂ ਨੇ ਮੁਕੱਦਮਾ ਕੀਤਾ 2019 ਦੇ ਵਿੱਚ ਟਰਸਟ ਨੇ, ਇਹਨਾਂ ਨੇ ਇਕੱਲਿਆਂ ਦਾ ਨਹੀਂ ਹੈ ਇਹ ਤਾਂ, ਬਲਕਿ ਇਹਦੇ ਬਤੌਰ ਟਰਸਟੀ ਦਸਤਖਤ ਵੀ ਨਹੀਂ ਹੈ। 6 ਬੰਦੇ ਜਿਹੜੇ ਟਰਸਟੀ ਥੇ, ਉਹਨਾਂ ਦੇ ਦਸਤਖਤ ਕਰਵਾਏ, ਜਿਹੜੇ ਬੰਦੇ ਉਸ ਵੇਲੇ ਥੇ ਉਹਨਾਂ ਨੇ। ਅਦਾਲਤ ਨੇ ਕਹਿਤਾ ਵੀ ਹਾਂ, ਇਹ ਟਰਸਟ ਦੀ ਜਗ੍ਹਾ ਹੈ, ਟਰਸਟ ਹੀ ਚਲਾ ਰਿਹਾ ਹੈ, ਟਰਸਟ ਦੀ ਕੰਟਰੋਲ। ਅਦਾਲਤ ਨੇ ਜਦ ਕਹਿਤਾ ਵੀ ਟਰਸਟ ਦਾ ਕਬਜ਼ਾ ਹੈ, ਕੋਈ ਬੰਦਾ ਹੋਰ ਤੀਜਾ ਬੰਦਾ ਕਸ਼ਮੀਰ ਸਿੰਘ, ਉਹਦੇ 'ਚ 50 ਬੰਦੇ ਨੇ ਜਿਹੜੇ ਉਹ ਕਹਿੰਦੇ ਜੀ ਮੈਂ ਕਮੇਟੀ ਬਣਾਤੀ, ਪਿੰਡ ਵਾਲਿਆਂ ਨੇ ਟਰਸਟ ਤੋੜਤਾ, ਐਸਡੀਐਮ ਨੇ ਕਮੇਟੀ ਬਣਾਤੀ। ਉਹ ਅਦਾਲਤ ਨੇ ਕਹਿਤਾ ਕੋਈ ਕਮੇਟੀ ਨਹੀਂ, ਕੋਈ ਜਿਹੜੇ ਪੋਲੀਟੀਕਲ ਇੰਟਰਫੀਅਰੈਂਸ ਸੀਗੀ।
ਐਜ਼ ਪਰ ਰੂਲ ਕੀ ਬਣਦਾ ਜੀ, ਜੇ ਉਹ ਵਿਘਨ ਪਾਉਂਦੇ ਨੇਗੇ ਇਹਨਾਂ ਦੇ ਕਿਸੇ ਵੀ ਕੰਮ 'ਚ?
ਸਰ ਅਦਾਲਤ ਦੇ ਹੁਕਮ ਦੀ ਤੋਹੀਨ ਹੈ, ਕੰਟੈਂਪਟ ਜਿਹਨੂੰ ਕਹਿੰਦੇ ਆ ਆਪਾਂ, ਕੰਟੈਂਪਟ ਹੈ ਇਹ। ਕੱਲ੍ਹ ਨੂੰ ਹੋਣਾ ਹੈ ਵੀ ਇੱਕ ਮੁਕੱਦਮੇ ਦੇ ਚਾਰ ਮੁਕੱਦਮੇ ਬਣ ਜਾਣਗੇ। ਇਹ ਤਾਂ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਹੈ ਵੀ ਕਿਸੇ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ। ਗੁਰੂ ਘਰ ਦੇ ਚਾਰ ਪੈਸੇ ਆਏ ਨੇ, ਜਿਹੜੀ ਆਮਦਨ ਹੈ ਉਹ ਮੁਕੱਦਮੇ ਤੇ ਲੱਗੀ ਜਾਏਗੀ। ਜ਼ਰੂਰਤ ਹੀ ਨਹੀਂ ਮੁਕੱਦਮਿਆਂ ਦੀ। 10 ਸਾਲ ਹੋ ਗਏ ਮੁਕੱਦਮੇਬਾਜ਼ੀ ਮੁੱਖਦੀ ਉਲਝੇ ਉਲਝੇ ਵੇ। ਕਿੱਥੇ ਦਾ ਗੁਰਦੁਆਰੇ ਦੀ ਸਕੂਲ ਹੈ, ਹਸਪਤਾਲ ਹੈ, ਕਿੱਥੇ ਉਹਦੀ ਡਿਵੈਲਪਮੈਂਟ ਹੋਵੇ, ਬੱਚੇ ਪੜ੍ਹਨ, ਕਿੱਥੇ ਆ ਮੁਕੱਦਮੇਬਾਜ਼ੀ ਚ ਪਏ ਪਏ ਨੇ ਇਹ। ਹੁਣ ਇਹ ਸੁਪਰੀਮ ਕੋਰਟ ਤੱਕ ਗਏ, ਸੁਪਰੀਮ ਕੋਰਟ ਤੋਂ ਆਰਡਰ ਕਰਾ ਕੇ ਲੈ ਕੇ ਆਏ ਵੀ ਇਸ ਕੇਸ ਦਾ 1 ਸਾਲ 'ਚ ਫੈਸਲਾ ਕਰੋ। ਤਾਂ 1 ਸਾਲ 'ਚ ਹੁਣ ਇਹ ਜੱਜ ਬਹੁਤ ਇਮਾਨਦਾਰ ਹੈ, 1 ਸਾਲ ਦੇ ਵਿੱਚ ਉਹਨੇ ਨਵੰਬਰ 31 ਨੂੰ 1 ਸਾਲ ਹੋਣਾ ਪੂਰਾ, ਹੁਣ ਉਸ ਤੋਂ ਪਹਿਲਾਂ ਉਹਨੇ ਫੈਸਲਾ ਕਰਤਾ।
ਇੱਕ ਜਾਲੀ ਟਰਸਟ ਜਿਵੇਂ ਬਣਿਆ, ਮੈਂ ਵੀ ਮੈਂਬਰ ਸੀ, 14 ਤੱਕ ਉਹ ਚੱਲਦਾ ਰਿਹਾ। ਜਦੋਂ ਖਾਮ ਖਾ ਬਿਨਾਂ ਮਤਲਬ ਵੀ ਕਰਨ ਲੱਗ ਗਏ ਇੱਥੇ, ਫਿਰ ਅਸੀਂ ਉਹਨਾਂ ਨੂੰ ਚੈਲੰਜ ਕਰ ਦਿੱਤਾ। ਹਾਂਜੀ, ਉਹ ਵਸੀਅਤ ਦੇ ਨਾਂ ਤੇ ਚਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ, ਕੇਸ ਜਿੱਤ ਗਏ ਜਾਂ ਅਸੀਂ ਹਾਰ ਗਏ, ਉਹ ਅਸੀਂ ਕੇਸ ਅੱਗੇ ਪਾ ਦਿੱਤਾ। ਜਾ ਕੇ ਇੱਥੇ ਆ ਕੇ ਸਾਨੂੰ ਆ ਕੇ ਚਾਬੀਆਂ ਦੇ ਦਿਓ ਜੀ। ਮੈਂ ਕਿਹਾ ਗੁਰੂ ਘਰ ਦੀਆਂ ਚਾਬੀਆਂ ਕਿਵੇਂ ਦੇ ਦਈਏ? ਅਸੀਂ ਸੇਵਾ ਕਰਾਣੇ ਜ਼ਿਆਦਾ, ਮੈਂ ਤਾਂ ਕੁੱਟ ਕੇ ਲੁੱਟ ਕੇ ਲੈ ਜਾਣਾ ਸਾਰਾ ਕੁਝ।
ਤੇ ਪ੍ਰਸ਼ਾਸਨ ਆਇਆ ਤੀ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰੀ ਹੈ ਵੀ ਸੰਗਤ ਆਈ ਹੋਈ ਹੈ 2015 ਤੋਂ, ਜਿਹੜੀ ਇੱਥੇ ਰਜਿਸਟਰਡ ਕਮੇਟੀ ਇੱਥੇ ਆਲੇ ਦੁਆਲੇ ਦੇ 15 ਪਿੰਡਾਂ ਦੀ ਬਣੀ ਹੋਈ ਹੈ। ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਰਾਏ ਮਸ਼ਵਰਾ ਕਰਾਂਗੇ। ਉਹਨਾਂ ਨੇ ਸਾਨੂੰ ਸੁਝਾਅ ਦਿੱਤਾ ਵੀ ਠੀਕ ਹੈ, ਤੁਹਾਡੀ ਕਮੇਟੀ ਬਹੁਤ ਵਧੀਆ ਕੰਮ ਚਲਾਉਂਦੀ ਹੈ, ਪਰ ਸਾਨੂੰ ਉੱਧਰੋਂ ਵੀ ਤੇ ਤੁਹਾਡੇ ਕੰਨਿਓ ਵੀ ਚਾਰ ਚਾਰ ਬੰਦੇ ਦਿਓ, ਜਿਨ੍ਹਾਂ ਦੀਆਂ ਮੀਟਿੰਗਾਂ ਕਰਕੇ ਅਸੀਂ ਇਹ ਮਸਲੇ ਨੂੰ ਹੱਲ ਕਰ ਦਈਏ। ਜਿਹੜਾ ਕੋਰਟਾਂ ਵਗੈਰਾ ਦੇ ਫੈਸਲੇ ਨੇ, ਉਹ ਕਦੇ ਗੁਰਦੁਆਰਿਆਂ ਵਿੱਚ ਲਾਗੂ ਨਹੀਂ ਹੁੰਦੇ ਹੁੰਦੇ। ਅਸੀਂ ਕਿਹਾ ਵੀ ਸਾਨੂੰ ਇਹ ਗੱਲ ਮਨਜ਼ੂਰ ਹੈ ਜੀ, ਚਲੋ ਅਸੀਂ ਰਾਏ ਮਸ਼ਵਰਾ ਕਰਕੇ ਸੰਗਤ ਨਾਲ ਜਿਹੜੇ ਤੁਸੀਂ ਪ੍ਰਸ਼ਾਸਨ ਵਾਂਗੂ ਮੰਨੇ ਗਏ ਨੇ, ਚਾਰ ਬੰਦੇ ਅਸੀਂ ਦੇ ਦਾਂਗੇ। ਉਹ ਮੁਤਾਬਕ ਜੇ ਸਾਨੂੰ ਉਹ ਫੈਸਲਾ ਠੀਕ ਲੱਗੂ ਤਾਂ ਮਨਜ਼ੂਰ ਹੋਊਗਾ, ਜੇ ਕੋਈ ਪ੍ਰਸ਼ਾਸਨ ਧੱਕਾ ਚੁੱਕਾ ਕਰੂਗਾ ਤਾਂ ਕਮੇਟੀ ਇੱਥੇ 15 ਤੋਂ ਕੰਮ ਕਰ ਰਹੀ ਹੈ, ਉਸੇ ਮੁਤਾਬਕ ਕੰਮ ਚੱਲਦਾ ਰਹੂਗਾ। ਫਿਰ ਜਿਹੜੀ ਮੌਜੂਦਾ ਪ੍ਰਸ਼ਾਸਨ ਤੀ, ਕਾਲਾ ਰਾਮ ਕੰਸਲ ਐਸਡੀਐਮ ਸਾਹਿਬ, ਉਹਨਾਂ ਨੇ ਇੱਕ ਆਰਜੀ ਕਮੇਟੀ ਬਣਾਈ ਤੀ 2019 ਚ।
ਉਹ ਅੱਠ ਮੈਂਬਰੀ ਕਮੇਟੀ ਸੀ, ਉਹਦੇ ਵਿੱਚ ਜਦ ਕਿ ਉਹ ਫੈਸਲਾ ਹੋਇਆ ਸੀ ਵੀ ਜਿਹੜੀ ਗੋਲਕਾਂ ਦੀ ਵੀਡੀਓਗ੍ਰਾਫੀ ਰਾਹੀਂ 56 ਲੱਖ ਰਕਮ ਨਿਕਲੀ ਹੈ, ਉਹ ਜਿੰਨਾ ਚਿਰ ਖਤਮ ਨਹੀਂ ਹੁੰਦੀ, ਓਨਾ ਚਿਰ ਉਹ ਕਮੇਟੀ ਕੰਮ ਕਰਦੀ ਰਹੂਗੀ। ਜਦੋਂ ਪੈਸੇ ਖਤਮ ਹੋ ਗਏ, ਉਹ ਕਮੇਟੀ ਦਾ ਆਟੋਮੈਟਿਕਲੀ ਉਹ ਖਤਮ ਹੋ ਗਈ। ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ। ਜਿਹੜੀ 2015 ਤੋਂ ਇਸ ਗੁਰੂ ਘਰ ਦੀ ਦੇਖ ਰੇਖ ਕਰ ਰਹੀ ਹੈ, ਉਹ ਕਮੇਟੀ ਦੇ ਬਰਖਲਾਫ ਨਾ ਕੋਈ ਕੇਸ ਹੈ, ਨਾ ਕੋਈ ਸਟੇ ਹੈ, ਨਾ ਕੋਈ ਉਹਦੇ ਬਰਖਲਾਫ ਆਰਡਰ ਨੇ। ਜੇ ਸਾਨੂੰ ਕੋਈ ਪ੍ਰਸ਼ਾਸਨ ਉਹ ਸਾਡੀ ਕਮੇਟੀ ਦੇ ਬਰਖਲਾਫ, ਇਹ ਖਰਿਆਂ ਦਾ ਸਥਾਨ ਹੈ 12 ਪਿੰਡਾਂ ਦਾ ਸਿੱਧਸਰ ਅਲਹੌਰਾਂ ਸਾਹਿਬ, ਤਾਂ ਅਸੀਂ ਉਹ ਮੰਨਣ ਨੂੰ ਮਨਜ਼ੂਰ ਹਾਂ, ਵਰਨਾ ਅਸੀਂ ਇੱਥੇ ਜਿਹੜਾ ਵੀ ਕੋਈ ਫੈਸਲਾ ਹੋਊ, ਅਸੀਂ ਸੰਗਤ ਉਸ ਦਾ ਵਿਰੋਧ ਕਰਾਂਗੇ।
ਜਿਵੇਂ ਕਿ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਮਾਨਯੋਗ ਕੋਰਟ ਵੱਲੋਂ ਇੱਕ ਆਰਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸੰਬੰਧੀ। ਉਸ ਸੰਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਹੈ ਤੇ ਬੜੇ ਪੋਜ਼ੀਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਹੈ ਇਹ 'ਚ ਹੁੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਐਮੀਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਨਜਿੱਠ ਲਿਆ ਜਾਏਗਾ।
ਜਿਵੇਂ ਇਹ ਚਾਬੀਆਂ ਦੀ ਮੰਗ ਕਰਦੇ ਨੇ ਨੰਦੂ ਧਿਰਾਂ, ਤੇ ਉਹ ਚਾਬੀਆਂ ਦੇਣ ਨੂੰ ਹੋ ਗਏ ਤਿਆਰ ਜੀ?
ਨਹੀਂ, ਦੋਵੇਂ ਧਿਰਾਂ ਦੀ ਆਪਸੀ ਸਹਿਮਤੀ ਬਣ ਗਈ, ਗੱਲਬਾਤ ਸਾਧ ਸੰਗਤ ਜੋ ਆਪੇ 'ਚ ਇੱਕ ਕਮੇਟੀ ਬਣਾਉਣਗੇ, ਸਾਵੇਂ ਬੰਦੇ ਲੈ ਕੇ ਜਾਂ ਗੁਰੂ ਮਹਾਰਾਜ ਜੀ ਦੀ ਸ਼ਰਧਾ ਹੈਗੀ ਹੈ, ਤੇ ਉਹਦੇ ਅਕੋਰਡਿੰਗਲੀ ਡਿਸੀਜਨ ਹੋ ਜਾਏਗਾ ਗੁਰਦੁਆਰਾ ਸਾਹਿਬ ਦਾ ਪ੍ਰਬੰਧਨ ਕਿਵੇਂ ਕਰਨਾ ਹੈਗਾ।
ਅਗਰ ਕੋਈ ਕਾਨੂੰਨ ਵਿਵਸਥਾ ਦੇ ਵਿੱਚ ਵਿਘਨ ਪਾਵੇਗਾ ਜੀ, ਫਿਰ ਕਿਸ ਤਰ੍ਹਾਂ ਦੇਖੋਗੇ?
ਉਹਦੇ ਰਿਗਾਰਡਿੰਗਲੀ ਜਿਹੜਾ ਹੈਗਾ ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ, ਪਰ ਦੋਵੇਂ ਧਿਰਾਂ ਨੇ ਇਹ ਚੀਜ਼ ਨੂੰ ਜਿਹੜਾ ਹੈਗਾ ਇਹ ਇਕਜੁੱਟਤਾ ਜਤਾਈ ਹੈਗੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਉਹ ਭੰਗ ਨਹੀਂ ਕਰਨਗੇ।
ਬਾਬਾ ਕਸ਼ਮੀਰਾ ਨੇ ਪੁਲਿਸ ਦੀ ਤੈਨਾਤੀ ਸਵਾਲ ਉਠਾਇਆ ਵੀ ਕਿਸ ਤਰ੍ਹਾਂ ਜਿਹੜੇ ਬੂਟ ਪਾ ਕੇ ਜਾਂ ਪੁਲਿਸ ਮੁਲਾਜ਼ਮ ਇਹ ਗੁਰਦੁਆਰਾ ਸਾਹਿਬ 'ਚ ਜਾ ਰਹੇ ਨੇ, ਇਹ ਬੇਅਦਬੀ ਹੈ ਕੀ?
ਨਹੀਂ ਜੀ, ਬਿਲਕੁਲ ਇਹ ਬਾਬਾ ਜੀ ਕੋਲੋਂ ਹੀ ਆਏ ਹੈਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਤੇ ਸਾਡੇ ਪੁਲਿਸ ਜ਼ਿਆਦਾ ਜਿਹੜੇ ਹੈਗੇ ਆ, ਵੈਸੇ ਪੁਲਿਸ ਸੈਕੂਲਰ ਹੈਗੀ, ਪਰ ਜ਼ਿਆਦਾ ਸਿੱਖ ਧਰਮ ਦੇ ਵਿੱਚ ਜਿਹੜਾ ਸ਼ਰਧਾ ਰੱਖਣ ਵਾਲੇ ਹੈਗੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਉਨਾ ਹੀ ਮੰਨਦੇ ਆ ਜਿੰਨੇ ਕਿ ਆਮ ਸਿੱਖ, ਅਸੀਂ ਆਮ ਸਿੱਖ ਪਰਿਵਾਰਾਂ ਚੋਂ ਹੀ ਹੈਗੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ 3 ਦਿਨ ਹੋ ਚੁੱਕੇ ਆ ਇੱਥੇ ਗੁਰਦੁਆਰਾ ਸਿੱਧਸਰ ਅਲਹੌਰਾਂ ਵਿਖੇ ਇਹ ਫੋਰਸ ਲਾ ਕੇ ਜਿਹੜਾ SHO ਹੈ, ਇਸ ਗੁਰੂ ਘਰ ਦੀ ਬੇਅਦਬੀ ਇੱਥੇ ਜੋੜੇ ਪਾ ਕੇ, ਤੇ ਸਾਨੂੰ ਇਹ ਤਹਿਲਕਾ ਵੀ ਇੱਥੇ ਬੇਅਦਬੀ ਗੁਰੂ ਮਹਾਰਾਜ ਦੀ ਹੋ ਸਕਦੀ ਹੈ। ਇਹ ਸੰਗਤ ਸਾਰੀ ਇਹਦੋਂ ਕਈ ਗੁਣਾ ਬਾਹਰ ਖੜ੍ਹੀ ਹੈ। ਤੋ ਅਸੀਂ ਉੱਥੇ ਜਿੱਥੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਵੀ ਇਹ ਜਿਹੜਾ ਇੰਨਾ ਫੋਰਸ ਲਾ ਕੇ ਇੱਥੇ ਸੰਗਤਾਂ ਦੇ ਵਿੱਚ ਰੋਸ ਪੈਦਾ ਕੀਤਾ ਜਾ ਰਿਹਾ, ਵੀ ਇਹਦੇ ਵੱਲ ਜਿਹੜੇ ਗਜ਼ਟਿਡ ਅਫਸਰ ਨੇ ਧਿਆਨ ਦੇਣ, ਨਹੀਂ ਤਾਂ ਸੰਗਤਾਂ ਦੇ ਵਿੱਚ ਹੋਰ ਇਕੱਠ ਹੋ ਰਿਹਾ, ਜਥੇਬੰਦੀਆਂ ਵੀ ਆ ਰਹੀਆਂ ਨੇ, ਕਿਸਾਨ ਯੂਨੀਅਨ, ਨਿਹੰਗ ਸਿੰਘ ਫੌਜਾਂ, ਹੋਰ ਬਹੁਤ ਸਾਰੀਆਂ। ਅਸੀਂ ਉਹਨਾਂ ਨੂੰ ਅਜੇ ਬੇਨਤੀ ਕੀਤੀ ਹੋਈ ਹੈ, ਪਰ ਇੱਥੇ ਇੰਨਾ ਪ੍ਰਸ਼ਾਸਨ ਲਾ ਕੇ ਕੋਈ ਸਾਡੇ ਉੱਤੇ ਉਹ ਪ੍ਰੈਸ਼ਰ ਪਾਇਆ ਜਾ ਰਿਹਾ, ਸੰਗਤਾਂ ਦੇ ਵਿੱਚ ਰੋਸ ਹੈ।